ਲੁਧਿਆਣਾ ਤੋਂ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਨੇ ਕਾਂਗਰਸ ਉੱਤੇ ਸ਼ਬਦੀ ਵਾਰ ਕੀਤੇ ਹਨ। ਉਹਨਾਂ ਕਿਹਾ ਕਿ ਕਾਂਗਰਸ ਵਿੱਚ ਧੜੇਬੰਦੀ ਚੱਲ ਰਹੀ ਹੈ, ਉਹਨਾਂ ਨੂੰ ਉਮੀਦਵਾਰ ਨਹੀਂ ਮਿਲ ਰਿਹਾ। ਬਿੱਟੂ ਨੇ ਕਿਹਾ ਕਿ ਜੇਕਰ ਕਾਂਗਰਸੀ ਕਹਿਣ ਤਾਂ ਅਸੀਂ ਉਹਨਾਂ ਨੂੰ ਉਮੀਦਵਾਰ ਦੇ ਸਕਦੇ ਹਾਂ। ਲੋਕ ਸਭਾ ਚੋਣਾਂ 2024 ਨੂੰ ਲੈ ਕੇ ਸਾਰੀਆਂ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਹੈ। ਉੱਥੇ ਹੀ ਲੁਧਿਆਣਾ ਤੇ ਭਾਜਪਾ ਤੋਂ ਉਮੀਦਵਾਰ ਰਵਨੀਤ ਬਿੱਟੂ ਵੱਲੋਂ ਚੋਣ ਪ੍ਰਚਾਰ ਦੌਰਾਨ ਪਿੰਡਾਂ ਦਾ ਦੌਰਾ ਕੀਤਾ ਗਿਆ। ਬਿੱਟੂ ਨੇ ਕਾਂਗਰਸ ਉੱਤੇ ਨਿਸ਼ਾਨਾ ਸਾਧਦੇ ਕਿਹਾ ਕਿ ਕਾਂਗਰਸ ਨੂੰ ਉਮੀਦਵਾਰ ਨਹੀਂ ਮਿਲ ਰਿਹਾ, ਜੇਕਰ ਉਹ ਕਹਿਣ ਤਾਂ ਅਸੀਂ ਉਮੀਦਵਾਰ ਦੇ ਸਕਦੇ ਹਾਂ।
ਇਹ ਤੇ ਪਾਰਟੀ ਉਹਨਾਂ ਦੇ ਨੇ ਫੈਸਲਾ ਕਰਨਾ, ਪਰ ਫੈਸਲਾ ਕਰ ਹੀ ਨਹੀਂ ਪਾ ਰਹੇ। ਪਹਿਲੀ ਲਿਸਟ 'ਚੋਂ ਪਹਿਲਾਂ ਲੁਧਿਆਣੇ ਨੂੰ, ਦੂਜੀ ਲਿਸਟ 'ਚ ਆਈ ਉਹ 'ਚੋਂ ਵੀ ਲੁਧਿਆਣਾ ਆਊਟ ਆ। ਮੈਨੂੰ ਨਹੀਂ ਲੱਗਦਾ ਕੋਈ ਅਸੀਂ ਦੇ ਦਿੰਨੇ ਆ ਕੈਂਡੀਡੇਟ, ਖੜਾ ਤਾਂ ਕਰਨ ਹੋ ਜਾਂਦੀ।
ਕਾਂਗਰਸ ਨੂੰ ਲੱਗਦਾ ਕਲੇਸ਼ ਲੈ ਕੇ ਬਹਿੰਦਾ ਹਰ ਵਾਰ।
ਦੇਖੋ ਜੀ, ਮੈਂ ਤਾਂ ਸੱਚੀ ਗੱਲ ਦੱਸਾਂ ਤੁਹਾਨੂੰ, ਜਦੋਂ ਵੀ ਉੱਥੇ ਕੋਈ ਗੱਲ ਕਰਦੇ ਸੀ ਉੱਥੇ ਧੜੇ ਸੀ। ਕੋਈ ਪੰਜਾਬ ਦੀ ਗੱਲ ਤਾਂ ਕਰਦਾ ਨਹੀਂ ਸੀ। ਕੋਈ ਕਹਿੰਦਾ ਸੀ ਮੈਂ ਬਾਜਵੇ ਦਾ, ਮੈਨੂੰ ਟਿਕਟ ਮਿਲੇ, ਕੋਈ ਕਹਿੰਦਾ ਰਾਜਾ ਵੜਿੰਗ ਸਾਹਿਬ ਦਾ ਮੈਂ, ਕੋਈ ਕਹਿੰਦਾ ਸੀ ਮੈਂ ਨਵਜੋਤ ਸਿੱਧੂ ਦਾ ਜੀ, ਹੈ ਜੀ, ਕੋਈ ਕਹਿੰਦਾ ਸੀ ਮੈਂ ਆਪਣਾ ਹਾਈ ਕਮਾਂਡ ਦਾ ਏ। ਹਾਈ ਕਮਾਂਡ 'ਚ ਵੀ ਤਿੰਨ ਚਾਰ ਤਰ੍ਹਾਂ ਦੀ ਹਾਈ ਕਮਾਂਡ ਸੀ। ਉੱਥੇ ਸਿਰਫ ਗੱਲ ਇਸੇ ਤੇ ਇੱਕ ਦੂਜੇ ਨੂੰ ਠਿੱਬੀ ਲਾਉਣ ਤੇ ਰਹਿੰਦੇ ਸੀ। ਇਹ ਬੀਜੇਪੀ ਆ ਜਿਹੜੀ ਇੱਕ ਨੱਕੇ ਸਿਰਫ ਉਰੇ ਪਾਰਟੀ ਆ, ਉਰੇ ਕਿਸੇ ਧੜੇ ਦੀ ਗੱਲ ਨਹੀਂ, ਕੋਈ ਉਰੇ ਕਿਸੇ ਦੀ ਗੱਲ ਨਹੀਂ ਗੀ। ਉੱਥੇ ਤਾਂ ਸਭ ਆਪਣੇ ਆਪ ਨੂੰ ਮਠਾਧੀਸ਼ ਬਣੇ ਬੈਠੇ ਆ। ਜੇ ਬੀਜੇਪੀ ਵਾਲਿਆਂ ਨੂੰ ਨਾਲ ਗੱਲ ਮਿਲਦੇ ਸੀ, ਕਰਦੇ ਸੀ, ਉਹ ਕਹਿੰਦੇ ਸਭ ਕੁਝ ਕਰਨ ਨੂੰ ਤਿਆਰ ਆ। ਤੁਹਾਡੇ ਜਿਹੜੇ ਲੀਡਰ ਨੇ ਪੰਜਾਬ ਦੇ, ਭਗਵੰਤ ਮਾਨ ਵਿੱਚ ਬੈਠਾ ਰਿਹਾ, ਕੀ ਕਰਦਾ ਸੀ ਬੈਠ ਕੇ ਉੱਥੇ? ਕਿਉਂ ਨਹੀਂ ਜ਼ਿੰਮੇਵਾਰੀ ਲਈ ਆਪਣੇ ਆਪ ਤੇ? ਤੇ ਕਿਸਾਨਾਂ ਨੂੰ ਫੇਰ ਚਾਅ ਤਾਂ ਲਾਓ ਧਰਨੇ। ਕਾਹਦਾ ਮੁੱਖ ਮੰਤਰੀ ਹੈ ਇਹ? ਕਿਉਂ ਮੰਤਰੀਆਂ ਨਾਲ ਬਹਿੰਦਾ ਸੀ? ਕਿਉਂ ਨਾ ਉੱਥੇ ਫੈਸਲੇ ਕਰਵਾਏ? ਉਸ ਵੇਲੇ ਪਹਿਲਾਂ ਵੀ ਐਂ ਹੋਇਆ। ਕਾਂਗਰਸ ਪਾਰਟੀ ਸੀ ਉਦੋਂ, ਚਾਹੇ ਕੈਪਟਨ ਸਾਹਿਬ ਛੱਡ ਕੇ ਆ ਗਏ, ਕਾਂਗਰਸ ਪਾਰਟੀ ਵੀ ਉਦੋਂ ਕਿਉਂ ਯਾਰ ਕਿਸਾਨ ਇਹਨਾਂ ਨੂੰ ਬਾਰਡਰਾਂ ਤੇ ਬਿਠਾਉਣ ਲਈ ਭੇਜਿਆ? ਪੰਜਾਬ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਇਹਨਾਂ ਪ੍ਰਤੀ। ਉਹ ਜ਼ਿੰਮੇਵਾਰੀਆਂ ਲਵਾਂਗੇ ਠੋਕ ਕੇ, ਚਾਹੇ ਇਹ ਕੰਡਿਆਂ ਦਾ ਰਾਹ ਏ, ਉਹ ਕੰਡਿਆਂ ਤੇ ਰਾਹ ਤੁਰਾਂਗੇ। ਉੱਥੇ ਤਾਂ ਬਹੁਤ ਵਧੀਆ ਰਾਹ ਸੀ ਮੇਰੇ ਲਈ ਕਾਂਗਰਸ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਗਾਮੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਿਆਸੀ ਦ੍ਰਿਸ਼ ਤੇ ਟਿੱਪਣੀ ਕਰਦਿਆਂ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੀਆਂ ਚੋਣ ਸੰਭਾਵਨਾਵਾਂ ਬਾਰੇ ਕੀਤੇ ਗਏ ਦਾਅਵਿਆਂ ਨੂੰ ਵਿਸ਼ੇਸ਼ ਤੌਰ ਤੇ ਸੰਬੋਧਨ ਕੀਤਾ। ਰਾਜਾ ਵੜਿੰਗ ਨੇ ਆਪ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਚੇਤ ਕਰਦਿਆਂ ਕਿਹਾ ਕਿ ਆਪ ਵੱਲੋਂ 13 ਸੀਟਾਂ ਜਿੱਤਣ ਦੇ ਕੀਤੇ ਜਾ ਰਹੇ ਦਾਅਵਿਆਂ ਦੀ ਫੂਕ ਨਿਕਲ ਜਾਵੇਗੀ, ਜਿਸ ਤੋਂ ਬਾਅਦ ਆਪ ਦੇ ਲੀਡਰ ਜਨਤਾ ਦਾ ਸਾਹਮਣਾ ਨਹੀਂ ਕਰ ਸਕਣਗੇ। ਆਪਣੇ 2 ਸਾਲ ਦੇ ਕਾਰਜਕਾਲ ਦੌਰਾਨ ਆਪ ਸਰਕਾਰ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਵਿੱਚ ਅਸਫਲ ਰਹੀ ਹੈ। ਇਸ ਦੇ ਲਈ ਰਾਜਾ ਵੜਿੰਗ ਨੇ ਕਿਹਾ ਕਿ ਜੇਕਰ ਪੰਜਾਬ ਵਿੱਚ ਆਪ ਨੂੰ 13 ਸੀਟਾਂ ਮਿਲਣਗੀਆਂ ਤਾਂ ਉਹ ਸਿਆਸਤ ਵੀ ਛੱਡ ਦੇਣਗੇ। ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਨੇ 6 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ, ਜਿਸ ਵਿੱਚ ਚੰਡੀਗੜ੍ਹ ਸੀਟ ਤੋਂ ਉਮੀਦਵਾਰ ਦੇ ਨਾਂ ਵੀ ਸ਼ਾਮਲ ਹਨ। ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਾਂਗਰਸੀ ਲੀਡਰ ਮਹਿੰਦਰ ਕੇਪੀ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਉਣ ਤੋਂ ਬਾਅਦ ਕੀਤਾ ਹੈ, ਜਿਸ ਵਿੱਚ ਬਠਿੰਡਾ ਸੀਟ ਤੋਂ ਹਰਸਿਮਰਤ ਕੌਰ ਬਾਦਲ ਨੂੰ ਟਿਕਟ ਦਿੱਤੀ ਗਈ ਹੈ। ਫਿਰੋਜ਼ਪੁਰ ਤੋਂ ਨਰਦੇਵ ਸਿੰਘ ਬੋਬੀ ਮਾਨ, ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ, ਜਲੰਧਰ ਤੋਂ ਮਹਿੰਦਰ ਸਿੰਘ ਕੇਪੀ, ਚੰਡੀਗੜ੍ਹ ਤੋਂ ਹਰਦੀਪ ਸਿੰਘ ਬੁਟਰੇਲਾ ਨੂੰ ਟਿਕਟ ਦਿੱਤੀ ਗਈ ਹੈ।
ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰ ਮਹਿੰਦਰ ਸਿੰਘ ਕੇਪੀ ਜੀ ਇੱਥੋਂ ਦੇ ਉਮੀਦਵਾਰ ਹੋਣਗੇ। ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ, ਕੋਈ ਤੁਸੀਂ ਸਾਰੇ ਇਕੱਠੇ ਹੀ ਹੋਏ ਆ। ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਹੋਣਗੇ, ਫਿਰੋਜ਼ਪੁਰ ਤੋਂ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ, ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ, ਉਹ ਸਾਡੇ ਚੰਡੀਗੜ੍ਹ ਤੇ ਹੋਣਗੇ। ਇੱਕ ਬਠਿੰਡੇ ਦਾ ਰਹਿ ਗਿਆ, ਕਰ ਦਿਓ। ਹਾਂ, ਉੱਥੋਂ ਗੈਸ ਕਰੋ ਕੌਣ। ਆਈਪੀ ਸਿੰਘ ਤੇ ਛੱਡ ਦਿੰਦੇ ਆ, ਆਈਪੀ ਦੱਸ ਜਿਹਨੂੰ ਚਾਹੁੰਦਾ ਨੂੰ ਅਧਿਕਾਰ ਦੇ ਦੇ ਤੈਨੂੰ। ਕੁਐਸਚਨ ਤਾਂ ਤੂੰ ਵੀ ਮਨ ਕਰਦਾ ਹੋਣਾ।
As long as it's not announced, guess ਤਾਂ ਕਰਨਾ ਹੀ ਪੈਣਾ।
ਸੋ ਬਠਿੰਡੇ ਤੋਂ ਬੀਬਾ ਹਰਸਿਮਰਤ ਕੌਰ ਬਾਦਲ।
ਹਲਕੇ ਦੇ ਕੰਮਾਂ ਦਾ ਜਾਇਜ਼ਾ ਲੈਣ ਦੌਰਾਨ ਮੰਤਰੀ ਅਨਮੋਲ ਗਗਨ ਮਾਨ ਉਹਨਾਂ ਸਿਆਸੀ ਆਗੂਆਂ ਤੇ ਪ੍ਰਧਾਨਾਂ ਤੇ ਸਖਤ ਹੁੰਦੇ ਨਜ਼ਰ ਆਏ, ਜਿਹੜੇ ਲੋਕਾਂ ਦਾ ਕੰਮ ਨਹੀਂ ਕਰ ਰਹੇ। ਅਨਮੋਲ ਗਗਨ ਮਾਨ ਨੇ ਕਿਹਾ ਕਿ ਪਾਰਟੀ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਹਨ, ਉਹਨਾਂ ਨੂੰ ਲੋਕ ਪਸੰਦ ਕਰ ਰਹੇ ਹਨ। ਉਹਨਾਂ ਕਿਹਾ ਕਿ 92 ਸੀਟਾਂ ਦੀ ਮੁੱਖ ਮੰਤਰੀ ਦੀ ਸਰਕਾਰ ਹੈ, ਕਿਸੇ ਵੀ ਕਮੇਟੀ ਦੇ ਪ੍ਰਧਾਨ ਬਾਰੇ ਉਹਨਾਂ ਕੋਲ ਕੋਈ ਵੀ ਸ਼ਿਕਾਇਤ ਆ ਗਈ ਕਿ ਉਹ ਕੰਮ ਨਹੀਂ ਕਰ ਰਹੇ, ਕਿਸੇ ਵੇਲੇ ਵੀ ਵੱਡਾ ਐਕਸ਼ਨ ਲਿਆ ਜਾ ਸਕਦਾ ਹੈ।
ਮੇਰੀਆਂ ਤਿੰਨ ਕਮੇਟੀਆਂ ਨੇ, ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ। 92 ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ, ਕਿਸੇ ਵਹਿਮ 'ਚ ਨਾ ਰਹੋ। ਤੁਹਾਨੂੰ ਭਜਾਉਣਾ ਬਹੁਤ ਹੈ, ਮੈਂ ਚੰਗੇ ਤਰੀਕੇ ਨਾਲ ਭਜਾਉਣਾ।
ਮੈਮ, ਜਿਹੜੀ ਇਹ ਸੜਕ ਪਾਸ ਹੋਈ ਹੈ, ਕੁਰਾਲੀ ਨਗਰ ਕੌਂਸਲ ਦੀ ਹੱਦਬੰਦੀ ਤੱਕ ਹੀ ਹੋਈ ਹੈ, ਜਦੋਂ ਕਿ ਲਿੰਕ ਰੋਡ ਘੜੂਏ ਤੱਕ ਮਿਲਦਾ ਜਾ ਕੇ ਜੀ। ਕਾਫੀ ਪਿੰਡ ਜੁੜੇ ਹੋਏ ਨੇ ਤੇ ਕਾਫੀ ਜ਼ਿਆਦਾ ਰੋਡ ਦੀ ਖਸਤਾ ਹਾਲਤ ਦੇਖੀ ਜਾਂਦੀ ਹੈ। ਕਿਆ ਸਰਕਾਰ ਵੱਲੋਂ ਇਹ ਘੜੂਏ ਤੱਕ ਰੋਡ ਨਹੀਂ ਬਣ ਸਕਦੀ ਵੀ ਕੁਰਾਲੀ ਤੱਕ?
ਕਿਉਂ ਨਹੀਂ ਬਣਾਵਾਂਗੇ ਜੀ, ਬਣਾਵਾਂਗੇ, ਸਾਰਾ ਕੁਝ ਬਣਾਵਾਂਗੇ।
ਜੀ
ਜਿਹੜੀ ਚੀਜ਼ ਜਿੱਥੋਂ ਤੱਕ ਹੋ ਸਕਦੀ ਹੈ, ਕਾਨੂੰਨੀ ਤੌਰ ਉੱਤੇ ਸਾਰੇ ਕੰਮ ਕੀਤੇ ਜਾਣਗੇ।
ਜੀ।
ਇੱਕ ਤਰੀਕੇ ਨਾਲ ਇੱਥੋਂ ਤੱਕ ਹੋ ਸਕਦੀ ਹੈ, ਦੂਜਾ ਤਰੀਕਾ ਲੱਭਾਂਗੇ। ਕੋਈ ਕੰਮ ਇੰਪੋਸੀਬਲ ਨਹੀਂ ਹੈਗਾ। ਥੱਲੇ ਕੰਮ ਕਰਨ ਵਾਲਾ ਅਫਸਰ ਮਿਹਨਤੀ ਹੋਵੇ ਤੇ ਗਾਹਾਂ ਥੱਲੇ ਜਿਹੜਾ ਲੋਕਲ ਪੋਲੀਟੀਕਲ ਬੰਦਾ ਉਹ ਮਿਹਨਤੀ ਹੋਣਾ ਚਾਹੀਦਾ। ਜੇ ਇਰਾਦਾ ਕੰਮ ਕਰਨ ਦਾ, ਸੇਵਾ ਭਾਵਨਾ ਹੈਗੀ ਹੈ, ਜੇ ਇਹ ਸੱਚ ਪਤਾ ਹੋਵੇ ਵੀ ਸੇਵਾ ਕਬੂਲ ਹੁੰਦੀ ਹੈ, ਲੋਕਾਂ ਨੂੰ ਪਰੇਸ਼ਾਨ ਕਰਕੇ ਕਿਸੇ ਨੂੰ ਸਫਲਤਾ ਨਹੀਂ ਮਿਲੀ।
ਹੂੰ
ਲੋਕਾਂ ਦਾ ਜਿੱਥੇ ਕੰਮ ਹੁੰਦਾ ਉੱਥੇ ਸਿਆਸਤਾਂ ਨਹੀਂ ਕਰੀਦੀਆਂ ਹੁੰਦੀਆਂ। ਕੋਈ ਚੰਗਾ ਕੰਮ ਕਰਨ ਵਾਲਾ ਕਿਸੇ ਵੀ ਪਾਰਟੀ ਦਾ ਹੋਵੇ, ਅਸੀਂ ਤਾਂ ਐਪਰੀਸ਼ੀਏਟ ਕਰਦੇ ਹਾਂ।
ਜੀ।
ਹਰੇਕ ਪਿੰਡ 'ਚ, ਮੇਰੇ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਦੇਖੋ, ਕਈ ਪਿੰਡਾਂ 'ਚ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਦਿੱਤੀਆਂ ਨੇ।
ਹੂੰ।
ਚਾਹੇ ਜਿਹੜਾ ਮਰਜ਼ੀ ਸਰਪੰਚ ਹੈ, ਮੈਂ ਕਹਿੰਦੀ ਇਹ ਕੰਮ ਕਰੋ, ਪੈਸਾ ਲਾਓ, ਸਰਕਾਰ ਪੈਸਾ ਦੇਣ 'ਚ ਕਮੀ ਨਹੀਂ ਛੱਡਦੀ। ਪਰ ਜੇ ਤੁਸੀਂ ਇਹ ਸੋਚਣਾ ਹੈ ਵੀ ਪੁਰਾਣਾ ਫਲਾਣੇ ਦੀ ਗਲੀ ਨਹੀਂ ਪੱਕੀ ਕਰਾਉਣੀ, ਉਹ ਇੱਟਾਂ ਇੰਟਰਲੌਕ ਇੱਟਾਂ ਲਾ ਲੀਆਂ, ਇੰਟਰਲੌਕ ਇੱਟਾਂ ਪੱਟ ਲੀਆਂ। ਮੇਰੇ ਹਲਕੇ 'ਚ ਇਹ ਕੰਮ ਨਹੀਂ ਚੱਲਣਾ। ਰੁਪਈਆ ਮੈਂ ਕਿਸੇ ਤੋਂ ਮੰਗਦੀ ਨਹੀਂ ਆ, ਰੁਪਈਆ ਖਾਣਾ ਨਹੀਂ ਆ, ਖਾਣ ਮੈਂ ਤੁਹਾਨੂੰ ਵੀ ਨਹੀਂ ਦੇਣਾ, ਇਹ ਯਾਦ ਰੱਖਿਓ। ਚਾਹੇ ਕੋਈ ਸਰਕਾਰੀ ਬੰਦਾ ਫਿਰ ਚਾਹੇ ਪੋਲੀਟੀਕਲ ਬੰਦਾ, ਮੇਰੇ ਹਲਕੇ 'ਚ ਲੋਕਾਂ ਦੇ ਕੰਮਾਂ 'ਚ ਕਿਸੇ ਨੇ ਡਿੱਕਾ ਅਡਾਇਆ, ਕਿਸੇ ਨੇ ਮਿਹਨਤ ਨਾ ਕੀਤੀ, ਮੈਂ ਬਹੁਤ ਭਜਾਉਣਾ। ਮੈਂ ਇਸੇ ਕੰਮ ਤੇ ਆ, ਤੁਹਾਡੇ ਤੇ ਆ। ਡਿਪਾਰਟਮੈਂਟ ਮੈਂ ਸਾਰੇ ਮਿਹਨਤ ਕੀਤੀ ਆ 2 ਸਾਲ, ਬੜੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ ਤੇ ਹੁਣ ਪੂਰਾ ਧਿਆਨ ਮੇਰਾ ਹਲਕੇ 'ਚ ਹੈ। ਇਹ ਗੱਲ ਨੂੰ ਮੇਰੇ ਲਾਈਟ ਨਾ ਲਿਓ, ਮੈਂ ਮਿਹਨਤ ਸਟਾਰਟ ਕਰ ਦਿੱਤੀ ਹੈ ਤੁਹਾਡੇ ਹਾਲਾਤ ਦੇ।
ਮੈਡਮ, ਆਪਣੇ ਬਿਲਕੁਲ ਨਾਲ ਲੱਗਦਾ ਹੀ ਕੁਰਾਲੀ ਦਾ ਸਭ ਤੋਂ ਵੱਡਾ ਗਰਾਊਂਡ ਹੈ, ਜਿਸ ਦੀ ਤੁਸੀਂ ਵਿਚਾਰ ਚਰਚਾ ਵੀ ਕੀਤੀ ਹੈ, ਉਸ ਦੇ ਵਿੱਚ ਕਾਫੀ ਡਿਮਾਂਡਸ ਵੀ ਆਈਆਂ ਨੇ, ਲੇਕਿਨ ਤੁਸੀਂ ਹੁਣ ਜਾ ਕੇ ਦੇਖੋ ਬਿਲਕੁਲ ਅੰਧੇਰਾ ਛਾਇਆ ਪਿਆ ਹੈ।
ਮੈਮ ਇੱਕ
ਤੇ 5 ਲੱਖ ਦੀ ਇਸ ਦੀ ਅਮਾਉਂਟ ਵੀ ਜਿਹੜੀ ਐਮਪੀ ਲੈਂਡ ਫੰਡ ਦੇ ਵਿੱਚ ਅਨਾਉਂਸ ਹੋਈ ਸੀ, ਉਹ ਆਈ ਜਾਂ ਨਹੀਂ ਆਈ? ਹਜੇ ਤੱਕ ਨਹੀਂ, ਕਿਉਂਕਿ ਲਗਾਤਾਰ ਜਿਹੜੇ ਗਰਾਊਂਡ ਚਲਾਉਂਦੇ ਨੇ ਲਾਈਟਾਂ ਦੇ ਲਈ ਜੀ, ਤੇ ਉਹ ਅਜੇ ਤੱਕ ਕੁਝ ਵੀ ਨਹੀਂ ਆਇਆ ਜੀ।
ਲਾਈਟਾਂ ਲਈ, ਲਾਈਟਾਂ ਲਵਾ ਦੇਣੇ ਆ ਜੀ। ਲਾਈਟਾਂ ਕੁਝ ਕੰਮ ਜਿਹੜੇ ਇਮੀਡੀਏਟ ਹੋ ਸਕਦੇ ਨੇ ਉਹਦੀ। ਰਾਣਾ ਜੀ, ਕੀ ਰਿਪੋਰਟ ਹੈ ਇਹਦੀ?
ਹਾਂਜੀ ਮੈਮ।
ਕਿੱਥੇ ਖੜਿਆ ਇਹ ਜਿਹੜਾ 5 ਲੱਖ ਦੀ ਗ੍ਰਾਂਟ ਆਈ ਹੈ?
ਮੈਡਮ, ਬਸ ਚੋਣ ਜਾਬਤਾ ਲੱਗਿਆ, ਕੰਮ ਸ਼ੁਰੂ ਹੋ ਜਾਏਗਾ ਜੀ।
ਅੱਛਾ, ਇਹ ਤੇ ਕਰਵਾ ਦੇਵਾਂਗੇ ਜੀ, ਕੋਈ ਨਹੀਂ। ਜੇ ਪਾਸ ਹੋਇਆ ਪਿਆ ਤਾਂ ਹੁਣੀ ਹੋ ਜਾਊਗਾ, ਕੋਈ ਗੱਲ ਨਹੀਂ।
ਮੈਮ ਇੱਕ
ਜੀ।
ਉਹ ਹੁਣੇ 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 ਹੋ ਜਾਣਾ। ਉਹ ਜਿਹੜੀ ਚੀਜ਼ ਦਾ ਫੰਡ ਆਇਆ ਪਿਆ, ਕੁਝ ਨਵਾਂ ਨਹੀਂ ਅਨਾਉਂਸ ਕਰ ਸਕਦੇ ਤੇ ਪਰ ਡਿੱਕਾ ਨਾ ਡਾਉਣ ਜੀ। ਮੈਂ ਡਿੱਕੇ ਵਾਲੇ ਬੰਦੇ 2 ਸਾਲ ਤੁਹਾਨੂੰ ਦਿੱਤੇ ਨੇ, ਡਿੱਕੇ ਨਾ ਡਾਇਓ, ਮੈਂ ਬਹੁਤ ਡਿੱਕੇ ਪਾਉਣੇ ਆ।
ਇੱਕ ਮਿੰਟ, ਗਰਾਊਂਡ ਦੇ ਮੀਟਰ ਕਰਨਾ
ਮੈਮ ਨਦੀ ਇੱਕ ਪ੍ਰਾਈਵੇਟ ਕਲੋਨੀ, ਨਦੀ 'ਚ ਇੱਕ ਪ੍ਰਾਈਵੇਟ ਕਲੋਨੀ ਕੱਟ ਹੋ ਰਹੀ ਹੈ, ਉਹਦੇ ਬਾਰੇ ਮੈਂ ਤੁਹਾਡਾ ਕੀ ਕਹਿਣਾ ਹੈ?
ਮੈਮ, ਗਰਾਊਂਡ ਦੇ ਵਿੱਚ ਜਿਸ ਤਰ੍ਹਾਂ ਦੀ ਚੰਦੋ ਦੇ ਵਿੱਚ ਵੀ ਕੁਝ ਇੱਕ
ਨਦੀ 'ਚ ਪ੍ਰਾਈਵੇਟ ਕਲੋਨੀ ਕੱਟੀ ਜਾ ਰਹੀ ਹੈ?
ਹਾਂਜੀ
ਮੈਂ ਪਹਿਲਾਂ ਵੀ ਇਸ ਦੇ ਲਈ ਤੁਹਾਨੂੰ ਇਨਫੋਰਮ ਕੀਤਾ ਸੀ ਜਦੋਂ ਤੁਸੀਂ ਨਗਰ ਕੌਂਸਲ ਆਏ ਸੀ।
ਨਹੀਂ, ਮੈਂ ਇਸ ਚੀਜ਼ ਦਾ ਸ਼ੁਰੂ ਹੋ ਗਈ ਹੈ,
ਮੈਮ, ਪ੍ਰੋਜੈਕਟ ਸ਼ੁਰੂ ਹੋ ਗਿਆ ਮੈਮ।
ਸ਼ੁਰੂ ਹੋ ਚੁੱਕੀ ਹੈ ਜੀ।
ਪ੍ਰੋਜੈਕਟ ਸ਼ੁਰੂ ਹੋ ਗਿਆ।
ਯੈਸ
ਜੀ।
ਤਾਂ ਕਿਹੜੇ ਬੰਦਿਆਂ ਦੀ ਹੈ ਜੀ?
ਮੈਮ, ਇਹ ਨਹੀਂ ਪਤਾ ਸਾਨੂੰ, ਇਹ ਤਾਂ ਸਰਕਾਰ ਨੂੰ ਪਤਾ ਹੋਣਾ ਮੈਮ,
ਮੈਡਮ, ਇਹ ਤੁਸੀਂ ਇਹਦਾ ਤੁਸੀਂ ਪਤਾ ਕਰਾਉਣਾ ਮੈਮ, ਕਿਹੜੇ ਬੰਦੇ ਆ ਜੀ।
ਨਹੀਂ, ਮੈਂ ਇਸ ਉੱਤੇ ਸਖਤੀ ਨਾਲ ਫੈਸਲਾ ਲੈਣਾ।
ਜੀ,
ਜੇ ਮੈਂ ਤੁਹਾਨੂੰ ਇੱਕ ਗੱਲ ਇੱਥੇ ਖੜ ਕੇ ਵਾਅਦਾ ਕਰਦੀ ਆ, ਜੇ ਉਹ ਇਲੀਗਲ ਨਿਕਲੀ, ਗਲਤ ਨਿਕਲੀ, ਉਹ ਬਣੀ ਬਣਾਈ ਮੈਂ ਢਾਉਣੀ ਹੈ। ਜਿਹੜਾ ਵੀ ਬੰਦਾ ਬਣਾ ਰਿਹਾ, ਇਹਦੀ ਕੱਲ ਦੀ ਕੱਲ ਮੈਂ ਇਹਦੀ ਜਿਹੜੀ ਕਾਰਵਾਈ ਉਹ ਕਰਵਾਉਣੀ ਹੈ ਵੀ ਇਹ ਕੌਣ ਬੰਦਾ ਨਦੀ ਵਿੱਚ ਜਿਹੜੀ ਪ੍ਰਾਈਵੇਟ ਕਲੋਨੀ ਇਹ ਕਹਿ ਰਹੇ ਨੇ।
ਕਿਉਂਕਿ ਲੋਕੀ ਨਾ ਪਲਾਟ ਲੈ ਲੈਂਦੇ ਆ ਜੀ, ਉਸ ਤੋਂ ਬਾਅਦ ਲੋਕੀ ਬਚਦੇ ਆ।
ਕਿਉਂਕਿ 12 ਮੰਤਰਾਲੇ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਮੈਮ।
ਪਹਿਲਾਂ 12 ਮੰਦਰ ਦੇ ਦੋ ਮਕਾਨ ਡਿੱਗੇ ਸੀ, ਉਹਨਾਂ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ।
ਹਾਂਜੀ,
ਤੇ ਜੇਕਰ ਇਸ ਕਲੋਨੀ ਦੇ ਵਿੱਚ ਵੀ ਅਜਿਹੀ ਕੋਈ ਘਟਨਾ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰਦੀ ਤਾਂ ਸ਼ਹਿਰ ਨੂੰ ਵੀ ਵੱਡਾ ਨੁਕਸਾਨ ਹੋ ਸਕਦਾ ਹੈ।
ਨਹੀਂ ਨਹੀਂ ਨਹੀਂ, ਆਪਾਂ ਬਣ ਨਹੀਂ ਦਿੰਦੇ। ਸਾਡਾ ਇਹਨਾਂ ਨਾਲ ਕੋਈ ਲਾਗ ਡਾਟ ਨਹੀਂ ਹੈ। ਜੇ ਤੁਹਾਨੂੰ ਲੱਗਦਾ ਹੋਵੇ ਨਾ ਸਾਨੂੰ, ਮੈਨੂੰ ਤੇ ਜਾਣਕਾਰੀ ਤੁਹਾਡੇ ਤੋਂ ਹੀ ਮਿਲੀ ਹੈ ਕਿ ਗਰਾਊਂਡ ਉੱਤੇ ਤੇ ਜੇ ਜਿਹੜੇ ਅਫਸਰ ਨੇ ਨਦੀ 'ਚ ਕਲੋਨੀ ਪਾਸ ਕੀਤੀ ਹੋਈ, ਉਹਦੀ ਵੀ ਕੋਈ ਖੈਰ ਨਹੀਂ ਹੈ।
ਕੀ ਮੈਮ ਆਉਣ ਵਾਲੇ ਦਿਨਾਂ ਦੇ ਵਿੱਚ
ਮੈਡਮ, ਕੁਝ ਪਹਿਲਾਂ ਪੈਸੇ ਵੀ ਪੈਂਡਿੰਗ ਸੀ ਜੋ ਵਸੂਲੇ ਜਾਣੇ ਸੀ, ਹੁਣ ਉਸ ਤੇ ਕੀ ਕਾਰਵਾਈ ਹੋਈ ਹੈ ਜੀ ਹੁਣ ਤੱਕ ਜਿਹੜੀਆਂ ਇਹ ਕਲੋਨੀਆਂ ਵੱਲ?
ਦੇਖੋ, ਇਹਨਾਂ ਨੂੰ ਨੋਟਿਸ ਕੱਢੇ ਹੋਏ ਨੇ। ਇਹਨਾਂ ਨੂੰ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਕੋਈ ਨਾ ਕੋਈ ਵਹਿਮ ਆ। ਜਿਹੜੇ ਵੀ ਕੋਲੋਨਾਈਜ਼ਰ ਨੇ, ਜਿਹੜੇ ਵੀ ਬਿਲਡਰ ਨੇ, ਖਰੜ ਦੇ ਚਾਹੇ ਕੁਰਾਲੀ ਦੇ ਚਾਹੇ ਨਇਆ ਗਾਉਂ ਦੇ, ਪੈਸੇ ਦੇਣੇ ਨੇ, ਪੈਸੇ ਦੇ ਦਿਓ, ਨਹੀਂ ਅਸੀਂ ਕਢਾਵਾਂਗੇ ਤੁਹਾਡੇ ਤੋਂ।